ਦੋ ਚੌਂਕ ਛੱਡ ਕੇ ਹੀ ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਹੋਇਆ। ਉਹੀ ਜਿਹੜੇ ਐਕਟਰ ਉੱਥੇ ਸੰਸਕਾਰ ਤੇ ਪਹੁੰਚੇ ਸੀ, ਸੱਜ ਧੱਜ ਕੇ ਫਿਲਮ ਫੇਅਰ ਫੈਸਟੀਵਲ ਤੇ ਪਹੁੰਚ ਜਾਂਦੇ ਨੇ ਤਾਂ Media ਸਾਰਾ ਹੈਰਾਨ ਹੋ ਜਾਂਦਾ ਹੈ। ਰੈੱਡ ਕਾਰਪੇਟ ਜਿੱਥੇ ਬਣਾਇਆ ਸੀ ਉੱਥੋਂ ਦੀ ਨਹੀਂ ਨਿਕਲਦੇ ਸੈਲੀਬ੍ਰਿਟੀ, ਸੈਲੀਬ੍ਰਿਟੀ ਮੇਨ ਗੇਟ ਤੋਂ ਨਿਕਲੀ ਜਾ ਰਹੇ ਸੀ।
ਤੁਸੀਂ ਦੇਖ ਸਕਦੇ ਹੋ ਕਿ ਉਸ ਗੇਟ ਦੇ ਅੰਦਰ ਜਿਹੜਾ ਕਿ ਸਾਨੂੰ ਜਗ੍ਹਾ ਦਿੱਤੀ ਗਈ ਸੀ, ਸਿਰਫ ਇੱਕ ਖੂੰਜੇ ਦੇ ਵਿੱਚ ਦਿਖਾਇਆ ਸਾਨੂੰ ਕਿਹਾ ਗਿਆ ਸੀਗਾ ਕਿ ਰੈੱਡ ਕਾਰਪੇਟ ਹੈ ਤੇ ਇੱਥੇ ਜਿਹੜੇ ਕਿ ਲੋਕੀ ਆਣਗੇ, ਇੱਥੇ ਸੈਲੀਬ੍ਰਿਟੀਜ਼ ਪਹੁੰਚਣਗੇ। ਪਰ ਦੱਸ ਦੇਵਾਂ ਕਿ ਸੈਲੀਬ੍ਰਿਟੀਜ਼ ਜਿਹੜੇ ਕਿ ਸੀਗੇ ਪਿੱਛੋਂ ਦੀ ਲੰਘੀ ਜਾ ਰਹੇ ਸੀ, ਰੈੱਡ ਕਾਰਪੇਟ ਦਾ ਜੋ ਕਿ ਅਸਲ ਮਤਲਬ ਨਹੀਂ ਸੀ, ਤੇ ਉਹਨਾਂ ਨੂੰ ਪਾਣੀ ਤੱਕ ਨਹੀਂ ਦਿੱਤਾ ਗਿਆ। ਉਹਨਾਂ ਨੇ ਆਪ ਜਿਹੜੀ ਕਿ ਬੋਤਲ ਖਰੀਦੀ ਹੈ। ਬੋਤਲ ਵੀ ਕੋਈ ਇਹ ਨਹੀਂ ਕਿ 20 ਰੁਪਏ ਦੀ ਨਾਰਮਲ ਬੋਤਲ ਆਉਂਦੀ ਹੈ, ਬਟ ਉੱਥੇ 50-100 ਰੁਪਏ ਦੀ ਜਿਹੜੀ ਕਿ ਦਿੱਤੀ ਜਾ ਰਹੀ ਸੀ।
ਨੀਰੂ ਬਾਜਵਾ ਉੱਥੇ ਪਹੁੰਚੀ, ਕਹਿੰਦੇ ਨੇ ਕਿ ਨੀਰੂ ਬਾਜਵਾ ਨੇ ਪਰਫਾਰਮੈਂਸ ਵੀ ਦਿੱਤੀ ਉੱਥੇ, ਡਾਂਸ ਵੀ ਕੀਤਾ, ਅਵਾਰਡ ਵੀ ਲਿੱਤਾ ਤੇ ਥੋੜੇ ਹੀ ਘੰਟੇ ਪਹਿਲਾਂ ਉਹ ਸ਼ਮਸ਼ਾਨ ਘਾਟ ਦੇ ਵਿੱਚ।
ਬਿਲਕੁਲ ਬਿਲਕੁਲ। ਆਪਣੀ ਨਮ ਅੱਖਾਂ ਦੇ ਨਾਲ ਉੱਥੇ ਉਹਨਾਂ ਦੇ ਘਰੇ ਵੀ ਪਹੁੰਚੇ ਸੀ ਜਸਵਿੰਦਰ ਭੱਲਾ ਜੀ।
23 ਤਰੀਕ ਨੂੰ Punjab ਦੇ PCA stadium ਦੇ ਵਿੱਚ ਫਿਲਮ ਫੇਅਰ ਫੈਸਟੀਵਲ ਹੁੰਦਾ ਹੈ, ਜਿਸ ਤੋਂ ਬਾਅਦ ਵੀਡੀਓਜ਼ ਸਾਰਿਆਂ ਨੇ ਦੇਖੀਆਂ ਹੋਣਗੀਆਂ ਕਿਸ ਤਰ੍ਹਾਂ Media ਦੇ ਵੱਲੋਂ ਉਸ ਦਾ ਬਾਈਕਾਟ ਕੀਤਾ ਗਿਆ ਸੀ। ਗੱਲਾਂ ਕਈ ਕਈ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਹਾ ਜਾ ਰਿਹਾ ਹੈ ਕਿ Media ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਉਸ ਤੋਂ ਬਾਅਦ Media ਨੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ, ਕਿਉਂਕਿ ਦੋ ਚੌਂਕ ਛੱਡ ਕੇ ਹੀ ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਹੋਇਆ ਸੀ। ਹਲੇ ਕੁਝ ਘੰਟੇ ਹੀ ਹੋਏ ਸੀ ਸੰਸਕਾਰ ਹੋਏ, ਪਰ ਉਹੀ ਜਿਹੜੇ ਐਕਟਰ ਉੱਥੇ ਸੰਸਕਾਰ ਤੇ ਪਹੁੰਚੇ ਸੀ, ਸੱਜ ਧੱਜ ਕੇ ਫਿਲਮ ਫੇਅਰ ਫੈਸਟੀਵਲ ਤੇ ਪਹੁੰਚ ਜਾਂਦੇ ਨੇ ਤਾਂ Media ਸਾਰਾ ਹੈਰਾਨ ਹੋ ਜਾਂਦਾ ਹੈ। Media ਦੇ ਵੱਲੋਂ ਕਿਹਾ ਜਾਂਦਾ ਹੈ ਕਿ ਰੈੱਡ ਕਾਰਪੇਟ ਜਿੱਥੇ ਬਣਾਇਆ ਸੀ ਉੱਥੋਂ ਦੀ ਨਹੀਂ ਨਿਕਲਦੇ ਸੈਲੀਬ੍ਰਿਟੀ, ਸੈਲੀਬ੍ਰਿਟੀ ਮੇਨ ਗੇਟ ਤੋਂ ਨਿਕਲੀ ਜਾ ਰਹੀ ਸੀ। Media ਨੂੰ ਇਨਵਾਈਟ ਕੀਤਾ ਗਿਆ ਸੀ। ਹੋ ਸਕਦਾ ਹੈ ਕਿ ਸੈਲੀਬ੍ਰਿਟੀਆਂ ਦੇ ਮਨਾਂ ਦੇ ਵਿੱਚ ਡਰ ਹੋਵੇ ਕਿ ਇਹਨਾਂ ਦੇ ਵੱਲੋਂ ਜਸਵਿੰਦਰ ਭੱਲਾ ਸਾਹਿਬ ਨੂੰ ਲੈ ਕੇ ਸਵਾਲ ਕੀਤੇ ਜਾਣਗੇ, ਤਾਂ ਹੀ ਉਹ ਉੱਥੋਂ ਰੈੱਡ ਕਾਰਪੇਟ ਤੋਂ ਨਹੀਂ ਸੀ ਨਿਕਲ ਰਹੇ। ਜਿਸ ਤੋਂ ਬਾਅਦ Media ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਕੋਈ ਇੱਥੇ ਬੇਵਕੂਫ ਨਹੀਂ ਆ, ਅਸੀਂ ਕਦੋਂ ਦੇ ਵੇਟ ਕਰ ਰਹੇ ਹਾਂ। ਤੇ ਇਸੇ ਗੱਲਾਂ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨਗੇ ਜਰਨਲਿਸਟ ਮਨਪ੍ਰੀਤ ਕੌਰ ਜੀ। ਮਨਪ੍ਰੀਤ ਜੀ, ਤੁਹਾਨੂੰ ਵੀ ਫਿਲਮ ਫੇਅਰ ਫੈਸਟੀਵਲ ਤੋਂ ਇਨਵਾਈਟ ਆਇਆ ਸੀ, ਤੁਸੀਂ ਵੀ ਉੱਥੇ ਪਹੁੰਚੇ ਸੀ, ਕੀ ਪੂਰੀ ਘਟਨਾ ਵਾਪਰੀ? ਕਾਫੀ ਜਿਹੜੇ ਸਵਾਲ ਸੋਸ਼ਲ ਮੀਡੀਆ ਦੇ ਉੱਤੇ ਆ ਰਹੇ ਨੇ ਕਿ ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਸੀ, ਆਰਗੇਨਾਈਜ਼ਰਸ ਨੂੰ ਪੋਸਟਪੋਨ ਕਰ ਦੇਣਾ ਚਾਹੀਦਾ ਸੀ। ਕੀ ਉੱਥੇ ਘਟਨਾ ਵਾਪਰੀ, ਕੀ ਹੋਇਆ Media ਦੇ ਨਾਲ?
ਸਾਨੂੰ ਵੀ ਇਹੀ ਉਮੀਦ ਸੀਗੀ ਕਿ ਫਿਲਮ ਫੇਅਰ ਜੋ ਕਿ ਸ਼ੁਰੂ ਹੋਇਆ ਇਹ ਪੋਸਟਪੋਨ ਹੋ ਜਾਏਗਾ, ਕਿਉਂਕਿ ਮਹੀਨੇ ਤੋਂ ਅਸੀਂ ਤਿਆਰੀਆਂ ਕਰ ਰਹੇ ਸੀ। ਸਾਨੂੰ ਪਤਾ ਹੈ ਕਿ ਖਰਚਾ ਹੁੰਦਾ, ਬਹੁਤ ਕੁਝ ਹੁੰਦਾ, ਪਰ ਉਮੀਦ ਇਹੀ ਸੀਗੀ ਕਿ ਫਿਲਮ ਫੇਅਰ ਜੋ ਕਿ ਪੋਸਟਪੋਨ ਹੋ ਜਾਏਗਾ, ਕਿਉਂਕਿ 23 ਤਰੀਕ ਨੂੰ ਸੀਗਾ ਤੇ 22 ਨੂੰ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋ ਗਿਆ ਜੀ। ਕੋਈ ਬਹੁਤ ਵੱਡੀ ਸ਼ਖਸੀਅਤ ਨੇ ਉਹ, ਛੋਟੀ ਸ਼ਖਸੀਅਤ ਆਪਾਂ ਉਹਨਾਂ ਨੂੰ ਨਹੀਂ ਕਹਿ ਸਕਦੇ। ਤੇ ਅਸੀਂ ਵੀ ਉੱਥੇ ਹੀ ਸੀਗੇ, ਅਸੀਂ ਵੀ ਕਵਰੇਜ ਕੀਤੀ ਹੈ, ਪਹਿਲਾਂ ਦੀ ਵੀ ਕਵਰੇਜ ਕੀਤੀ ਹੈ, ਉਹਨਾਂ ਦੇ ਸੰਸਕਾਰ ਦੀ ਕਵਰੇਜ ਕੀਤੀ ਹੈ, ਜਦੋਂ ਡੈਥ ਹੋਈ ਉਸ ਚੀਜ਼ ਦੀ ਕਵਰੇਜ ਕੀਤੀ ਹੈ। ਉਸ ਤੋਂ ਬਾਅਦ ਅਸੀਂ ਫਿਲਮ ਫੇਅਰ ਤੇ ਅਸੀਂ ਵੀ ਪਹੁੰਚੇ ਹਾਂ, ਪਰ ਜੇ ਗੱਲ ਕਰੀਏ ਤਾਂ ਉੱਥੇ ਸਾਨੂੰ ਸੱਦਾ ਆਇਆ। ਅਸੀਂ ਵੀ
ਕਦੋਂ ਇਹ ਸੱਦਾ ਤੁਹਾਨੂੰ ਕਦੋਂ ਆਇਆ ਸੀ? ਕਿਉਂਕਿ ਤੁਸੀਂ ਗੱਲ ਕਰ ਰਹੇ ਸੀ ਮੇਰੇ ਨਾਲ ਕਿ ਮਹੀਨੇ ਡੇਢ ਮਹੀਨੇ ਪਹਿਲੇ ਤੋਂ ਹੀ ਤੁਹਾਨੂੰ ਪਤਾ ਸੀ, ਕੋਈ ਪ੍ਰੈਸ ਕਾਨਫਰੰਸ ਵੀ ਹੋਈ ਸੀ?
ਸਾਨੂੰ ਬਿਲਕੁਲ ਮਹੀਨੇ ਪਹਿਲਾਂ ਹੀ ਜਿਹੜਾ ਕਿ ਸੱਦਾ ਸਾਨੂੰ ਭੇਜ ਦਿੱਤਾ ਗਿਆ ਤੇ ਇੱਕ ਵਾਰ ਨਹੀਂ ਭੇਜੀ ਜਾ ਰਹੇ ਸੀਗੇ, ਪੋਸਟਰਸ ਜਿਹੜੇ ਕਿ ਸਾਡੇ ਕੋਲ ਆਈ ਜਾ ਰਹੇ ਸੀਗੇ ਤੇ ਸਾਨੂੰ ਵੀ ਪੂਰੀ ਐ ਸੀਗੇ ਕਿ ਹਾਂ, ਅਸੀਂ ਵੀ ਇਹਨੂੰ ਵਧੀਆ ਕਵਰ ਕਰਾਂਗੇ, ਵਧੀਆ ਲੋਕਾਂ ਤੱਕ ਪਹੁੰਚਾਵਾਂਗੇ। ਤੇ ਪ੍ਰੈਸ ਕਾਨਫਰੰਸ ਵੀ ਜਿਹੜੀ ਕਿ ਹੋਈ ਸੀ, ਸਰਗੁਣ ਮਹਿਤਾ ਉੱਧਰ ਆਏ ਸੀਗੇ ਤੇ ਉੱਧਰ ਵੀ ਸਵਾਲ ਜਿਹੜੇ ਕਿ ਪੱਤਰਕਾਰਾਂ ਨੇ ਖੜੇ ਕੀਤੇ ਸੀਗੇ ਕਿ ਕੀ ਇੰਤਜ਼ਾਮ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾਏਗਾ, ਕਿ ਪੱਤਰਕਾਰਾਂ ਲਈ ਕੀ ਕੁਝ ਖਾਸ ਹੋਏਗਾ, ਕੀ ਉਹਨਾਂ ਦੇ ਲਈ ਸਰਵਿਸ ਹੋਏਗੀ, ਪਰ ਉੱਧਰ ਵੀ ਇਸ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ।
ਕਿ Media ਨੇ ਮੌਕੇ ਤੇ ਜਦੋਂ ਪ੍ਰੈਸ ਕਾਨਫਰੰਸ ਹੋਈ ਸੀ, ਸਰਗੁਣ ਮਹਿਤਾ ਨੂੰ ਇਹ ਸਵਾਲ ਕਰਿਆ ਸੀ ਤੇ ਆਰਗੇਨਾਈਜ਼ਰਸ ਵੀ ਉੱਥੇ ਮੌਜੂਦ ਹੋਣਗੇ?
ਬਿਲਕੁਲ। ਬਿਲਕੁਲ, ਆਰਗੇਨਾਈਜ਼ਰਸ ਨੂੰ ਹੀ ਇੱਕ ਸਵਾਲ ਕਰਿਆ ਸੀਗਾ, ਸਾਰਿਆਂ ਨੂੰ ਸਵਾਲ ਕਰਿਆ ਸੀਗਾ ਕਿ ਪੱਤਰਕਾਰਾਂ ਲਈ ਕੀ ਕੁਝ ਖਾਸ ਕਰੋਗੇ, ਪਰ ਉੱਧਰ ਵੀ ਇਸ ਸਵਾਲ ਦੇ ਜਵਾਬ ਤੇ ਚੁੱਪੀ ਹੀ ਨਜ਼ਰ ਆ ਰਹੀ ਸੀ। ਤੇ ਜੇ ਗੱਲ ਕਰੀਏ ਤਾਂ ਸਾਨੂੰ ਸੱਦਿਆ, ਅਸੀਂ ਗਏ ਨਾਲ ਵੀ।
ਕਿੰਨੇ ਵਜੇ ਬੁਲਾਇਆ ਸੀ Media ਨੂੰ? ਟਾਈਮਿੰਗ ਕੀ ਸੀ Media ਦੀ?
4:30।
ਅੱਛਾ, 4:30 ਵਜੇ ਤੋਂ ਲੈ ਕੇ, ਮਤਲਬ 4:30 ਵਜੇ ਐਂਟਰੀ ਸੀ, ਉਸ ਤੋਂ ਬਾਅਦ ਦੇ ਵਿੱਚ ਸਾਰੀ Media ਨੂੰ ਲੱਗਿਆ ਸੀ ਕਿ ਪ੍ਰੋਪਰ ਉੱਥੇ ਅਰੇਂਜਮੈਂਟ ਹੋਣਗੇ।
ਬਿਲਕੁਲ।
ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਸੀ, ਇੱਕ ਮੈਡਮ ਸੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਪਾਣੀ ਤੱਕ ਪੀਣ ਨੂੰ ਨਹੀਂ ਸੀ ਉੱਥੇ।
ਬਿਲਕੁਲ, ਦੱਸਿਆ ਜਾ ਰਿਹਾ ਕਿ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਉਹਨਾਂ ਨੂੰ ਪਾਣੀ ਤੱਕ ਨਹੀਂ ਦਿੱਤਾ ਗਿਆ। ਉਹਨਾਂ ਨੇ ਆਪ ਜਿਹੜੀ ਕਿ ਬੋਤਲ ਖਰੀਦੀ ਹੈ। ਬੋਤਲ ਵੀ ਕੋਈ ਇਹ ਨਹੀਂ ਕਿ 20 ਰੁਪਏ ਦੀ ਨਾਰਮਲ ਬੋਤਲ ਆਉਂਦੀ ਹੈ, ਬਟ ਉੱਥੇ 50-100 ਰੁਪਏ ਦੀ ਜਿਹੜੀ ਕਿ ਦਿੱਤੀ ਜਾ ਰਹੀ ਸੀ। ਬਿਲਕੁਲ ਇਨਸਲਟ ਕੀਤੀ ਗਈ ਸੀਗੀ ਉੱਥੇ Media ਦੀ। ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਰੈੱਡ ਕਾਰਪੇਟ ਜਿਹੜਾ ਕਿ ਉੱਥੇ ਇੱਕ ਸਟੇਜ ਬਣਾਈ ਹੋਈ ਸੀਗੀ, ਰੈੱਡ ਕਾਰਪੇਟ ਦਾ ਮਤਲਬ ਹੁੰਦਾ ਹੈ ਸੈਲੀਬ੍ਰਿਟੀਜ਼ ਆਉਣਗੇ, ਸਾਡੀ ਗੱਲਾਂ ਦਾ ਜਵਾਬ ਦੇਣਗੇ। ਤੇ ਮਾਈਕ ਵੀ ਜਿਹੜੇ ਕਿ ਮਾਈਕ ਵੀ ਰੱਖਣ ਦੀ ਉੱਥੇ ਥਾਂ ਨਹੀਂ ਸੀਗੀ ਤੇ ਸੈਲੀਬ੍ਰਿਟੀਜ਼ ਵੀ ਪਿੱਛੋਂ ਹੀ ਲੰਘੀ ਜਾ ਰਹੇ ਸੀ ਤੇ Media ਦੇ ਸਾਹਮਣੇ ਕਿਉਂ ਨਹੀਂ ਆ ਰਹੇ?
ਹੋ ਸਕਦਾ ਕਿ ਉਹਨਾਂ ਦੇ ਮਨਾਂ ਦੇ ਵਿੱਚ ਹੋਵੇ ਕਿ ਦੋ ਚੌਂਕ ਅੱਗੇ ਤੇ ਆਪਾਂ ਸੰਸਕਾਰ ਕਰਕੇ ਆਏ ਹਾਂ ਜਸਵਿੰਦਰ ਭੱਲਾ ਜੀ ਦਾ, ਤੇ ਦੋ ਚੌਂਕ ਉਰੇ ਅਸੀਂ ਇੱਥੇ ਨੱਚਾਂਗੇ, ਗਾਵਾਂਗੇ, ਵੀਡੀਓਜ਼ ਆਉਣਗੀਆਂ ਸਾਹਮਣੇ, Media ਸਵਾਲ ਕਰੂਗੀ। ਤੇ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ Media ਨੂੰ ਅੰਦਰ ਨਹੀਂ ਜਾਣ ਦਿੱਤਾ, ਤਾਂ ਕਰਕੇ Media ਨੇ ਇਹ ਜਸਵਿੰਦਰ ਭੱਲਾ ਦਾ ਨਾਮ ਲਿੱਤਾ।
ਦੇਖੋ, ਪਹਿਲੀ ਗੱਲ ਤਾਂ ਇਹ ਕਿ Media ਦਾ ਕੰਮ ਹੈ ਸਵਾਲ ਕਰਨਾ ਤੇ ਜਿਹੜੇ ਸੈਲੀਬ੍ਰਿਟੀਜ਼ ਹੁੰਦੇ ਨੇ, ਇਹਨਾਂ ਦੀ ਲਾਈਫ ਹੁੰਦੀ ਹੈ ਓਪਨ, ਪ੍ਰਾਈਵੇਸੀ ਹੁੰਦੀ ਹੈ, I agree, ਪਰ ਥੋੜੀ ਜਿਹੀ ਓਪਨ ਹੁੰਦੀ ਹੈ ਕਿਉਂਕਿ ਲੋਕੀ ਇਹਨਾਂ ਨੂੰ ਦੇਖਦੇ ਨੇ ਤੇ ਉਹ ਬਿਲਕੁਲ ਬਿਲਕੁਲ।
ਬਿਲਕੁਲ, ਲੋਕਾਂ ਨੇ ਬਣਾਇਆ ਹੁੰਦਾ ਇਹਨਾਂ ਨੂੰ।
ਤੇ ਜੇ ਗੱਲ ਕਰੀਏ ਤਾਂ ਅਸੀਂ ਸਵਾਲ ਕਰਾਂਗੇ ਉਸ ਚੀਜ਼ ਦਾ ਤੇ ਤੁਹਾਨੂੰ ਜਵਾਬ ਵੀ ਦੇਣਾ ਪਏਗਾ ਕਿਉਂਕਿ ਤੁਸੀਂ ਉਹ ਚੀਜ਼ ਕੀਤੀ ਹੈ। ਹੁਣ ਅਸੀਂ ਸਵਾਲ ਆਪਣੇ ਲਈ ਤਾਂ ਨਹੀਂ ਕਰ ਰਹੇ, ਆ ਸਾਡੇ ਕੋਲ ਸਵਾਲ ਪਿੱਛੋਂ ਦੀ ਆਉਂਦਾ ਜਿਹੜਾ ਲੋਕੀ ਸੁਣਨਾ ਚਾਹੁੰਦੇ ਨੇ, ਤਾਂ ਅਸੀਂ ਇਸ ਸਵਾਲ ਦੇ ਪੁੱਛਣ ਦੇ ਲਈ ਅਸੀਂ ਫਿਲਮ ਫੇਅਰ ਤੇ ਗਏ ਸੀਗੇ। ਸਾਡਾ ਇਹ ਨਹੀਂ ਸੀਗਾ, ਸਾਨੂੰ ਖੁਦ ਨੂੰ ਦੁੱਖ ਸੀਗਾ ਕਿ ਉਹਨਾਂ ਦੀ ਡੈਥ ਹੋਈ ਹੈ ਤੇ ਫਿਲਮ ਫੇਅਰ ਜਿਹੜਾ ਕਿ ਨਾਲ ਦੇ ਨਾਲ ਹੀ ਕਰ ਦਿੱਤਾ ਗਿਆ। 2 ਘੰਟੇ, 2-3 ਘੰਟੇ ਦਾ ਫਰਕ ਸੀ।
ਬਿਲਕੁਲ, 1 ਵਜੇ ਦੇ ਕਰੀਬ ਅੰਤਿਮ ਸੰਸਕਾਰ ਦਾ ਸਮੇਂ ਸੀ, ਪੂਰੇ 1 ਵਜੇ ਦੇ ਕਰੀਬ ਹੀ ਅੰਤਿਮ ਸੰਸਕਾਰ ਜਸਵਿੰਦਰ ਭੱਲਾ ਜੀ ਦਾ ਕੀਤਾ ਗਿਆ ਤੇ 4:30 ਵਜੇ ਦੇ ਕਰੀਬ ਸੈਲੀਬ੍ਰਿਟੀਜ਼ ਆਣਾ ਉੱਥੇ ਸ਼ੁਰੂ ਹੋ ਗਏ ਸੀ ਫਿਲਮ ਫੇਅਰ ਫੈਸਟੀਵਲ ਤੇ। ਕਿਹੜੇ ਕਿਹੜੇ ਸੈਲੀਬ੍ਰਿਟੀ ਤੁਹਾਡੇ ਉੱਥੇ ਮੌਜੂਦਗੀ ਦੇ ਵਿੱਚ ਪਿਛਲੇ ਗੇਟ ਤੋਂ ਨਿਕਲ ਗਏ?
ਹਿਮਾਂਸ਼ੀ ਖੁਰਾਨਾ ਪਿੱਛੋਂ ਦੀ ਨਿਕਲ ਗਏ।
ਅੱਛਾ, ਹਿਮਾਂਸ਼ੀ ਖੁਰਾਨਾ ਇੱਕ ਨਾਮ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਉਹ ਮੀਡੀਆ ਦੇ ਸਾਹਮਣੇ ਨਹੀਂ ਆਏ, ਪਿੱਛੋਂ ਦੀ ਨਿਕਲ ਗਏ।
ਬਿਲਕੁਲ।
ਹੋ ਸਕਦਾ ਹੈ ਹਿਮਾਂਸ਼ੀ ਖੁਰਾਨਾ ਦੇ ਮਨ ਦੇ ਵਿੱਚ ਡਰ ਹੋਵੇ ਕਿ ਲੋਕ ਸਵਾਲ ਪੁੱਛਣਗੇ, ਮੀਡੀਆ ਸਵਾਲ ਪੁੱਛੇਗੀ ਕਿ ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਹੋਇਆ ਤੇ ਤੁਸੀਂ ਇਸ ਵੇਲੇ ਸ਼ੋਅ ਤੇ ਪਹੁੰਚੇ ਹੋ। ਹੋਰ ਕਿਹੜੇ ਕਿਹੜੇ ਸੀ?
ਹੰਸਰਾਜ ਹੰਸ ਜੀ ਪਿੱਛੋਂ ਦੀ ਨਿਕਲ ਗਏ।
ਅੱਛਾ, ਹੰਸਰਾਜ ਹੰਸ ਜੀ ਤੇ ਸੰਸਕਾਰ ਤੇ ਪਹੁੰਚੇ ਵੀ ਸੀ।
ਬਿਲਕੁਲ ਬਿਲਕੁਲ।
ਬਿਲਕੁਲ। ਹੋਰ
ਗੁੱਗੂ ਗਿੱਲ ਜੀ ਪਿੱਛੋਂ ਦੀ ਨਿਕਲ ਗਏ।
ਕੋਈ ਵੀ ਅੱਗੇ ਰੈੱਡ ਕਾਰਪੇਟ ਤੇ ਨਹੀਂ ਆਇਆ।
ਬਿਲਕੁਲ। ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਇਹ ਕਹਿ ਲਓ ਕਿ thank you ਹੀ ਕਹਿਣਾ ਚਾਹੂੰਗੀ ਕਿ ਗਿੱਪੀ ਗਰੇਵਾਲ ਤੇ ਹੋਰ ਵੀ ਜਿਹੜੇ ਕਿ ਉੱਥੇ ਨਹੀਂ ਪਹੁੰਚੇ, ਉਹਨਾਂ ਨੇ
ਬਿਲਕੁਲ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ ਉੱਥੇ ਨਹੀਂ, ਗੁਰਪ੍ਰੀਤ ਘੁੱਗੀ ਹੋਣੀ ਨਹੀਂ ਪਹੁੰਚੇ, ਉਹਨਾਂ ਦੇ ਵੱਲੋਂ ਫਿਲਮ ਫੇਅਰ ਉੱਥੇ ਅਵਾਰਡ ਵੀ ਮਿਲੇ ਉਹਨਾਂ ਨੂੰ, ਉਹ ਨਹੀਂ ਪਹੁੰਚੇ ਫਿਲਮ ਫੇਅਰ ਕਿਉਂਕਿ ਉਹਨਾਂ ਦੇ ਉਹ ਭਾਵੁਕ ਸੀ।
ਨਹੀਂ ਮੈਂ
ਪਰ ਨੀਰੂ ਬਾਜਵਾ ਉੱਥੇ ਪਹੁੰਚੀ, ਕਹਿੰਦੇ ਨੇ ਕਿ ਨੀਰੂ ਬਾਜਵਾ ਨੇ ਪਰਫਾਰਮੈਂਸ ਵੀ ਦਿੱਤੀ ਉੱਥੇ, ਡਾਂਸ ਵੀ ਕੀਤਾ, ਅਵਾਰਡ ਵੀ ਲਿੱਤਾ ਤੇ ਥੋੜੇ ਹੀ ਘੰਟੇ ਪਹਿਲਾਂ ਉਹ ਸ਼ਮਸ਼ਾਨ ਘਾਟ ਦੇ ਵਿੱਚ।
ਬਿਲਕੁਲ ਬਿਲਕੁਲ। ਆਪਣੀ ਨਮ ਅੱਖਾਂ ਦੇ ਨਾਲ ਉੱਥੇ ਉਹਨਾਂ ਦੇ ਘਰੇ ਵੀ ਪਹੁੰਚੇ ਸੀ ਜਸਵਿੰਦਰ ਭੱਲਾ ਜੀ ਦੇ, ਉੱਥੇ ਨਮ ਅੱਖਾਂ ਸੀਗੀਆਂ ਉਹਨਾਂ ਦੀ। ਤੇ ਥੋੜੇ ਟਾਈਮ ਬਾਅਦ ਸ਼ੋਅ ਜਿਹੜਾ ਕਿ ਹੋਣ ਲੱਗ ਗਿਆ, ਨੱਚਣਾ ਜਿਹੜਾ ਕਿ ਉੱਥੇ ਹੋ ਰਿਹਾ ਸੀਗਾ। ਤੇ ਸਭ ਤੋਂ ਵੱਡੀ ਗੱਲ ਤਾਂ ਇਹੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜੇ ਸਾਨੂੰ ਸਾਡੇ ਮੂਹਰੇ ਰੈੱਡ ਕਾਰਪੇਟ ਤੇ ਲੈ ਕੇ ਹੀ ਨਹੀਂ ਸੀ ਆਉਣਾ, ਪਾਣੀ ਦੀ ਵੀ ਗੱਲ ਜੇ ਸਾਈਡ ਕਰ ਦਈਏ ਤੇ ਲੈ ਕੇ ਹੀ ਨਹੀਂ ਸੀ ਆਉਣਾ, ਤੇ ਸਾਨੂੰ ਸੱਦਿਆ ਹੀ ਕਿਉਂ ਸੀ?
ਬਿਲਕੁਲ,
ਸਾਨੂੰ ਕਿਉਂ ਸੱਦਿਆ ਉੱਥੇ?
ਫੋਨ ਕਰ ਕਰਕੇ ਸੱਦਿਆ ਗਿਆ ਸੀ ਆਰਗੇਨਾਈਜ਼ਰਸ ਦੇ ਵੱਲੋਂ।
ਬਿਲਕੁਲ ਬਿਲਕੁਲ।
ਤੇ ਜਦ ਮੀਡੀਆ ਦੇ ਵੱਲੋਂ ਉੱਥੇ ਬਾਈਕਾਟ ਕੀਤਾ ਗਿਆ, ਜਦੋਂ ਉੱਥੇ ਰੋਲਾ ਪਿਆ, ਵੀਡੀਓਜ਼ ਵੀ ਕਈ ਨਿਕਲ ਕੇ ਸਾਹਮਣੇ ਆਈਆਂ ਸੀ, ਉੱਥੇ ਰੋਲਾ ਪਿਆ ਫਿਲਮ ਫੇਅਰ ਫੈਸਟੀਵਲ ਦੇ ਉੱਤੇ, ਤੇ ਉਸ ਤੋਂ ਬਾਅਦ ਦੇ ਵਿੱਚ ਫਿਲਮ ਫੇਅਰ ਫੈਸਟੀਵਲ ਦਾ ਕੋਈ ਆਰਗੇਨਾਈਜ਼ਰ ਦੇ ਵੱਲੋਂ ਕੋਈ ਟੀਮ ਮੈਂਬਰ ਕੋਈ ਭੇਜਿਆ ਗਿਆ ਕਿ ਅਸੀਂ ਤੁਸੀਂ ਬੈਠੋ, ਅਸੀਂ ਸਾਰੇ ਅਰੇਂਜਮੈਂਟਸ ਕਰਵਾਨੇ, ਕੋਈ ਐਦਾਂ ਦੀ ਚੀਜ਼ ਹੋਈ?
ਬਿਲਕੁਲ ਵੀ ਨਹੀਂ, ਕੋਈ ਵੀ ਨਹੀਂ ਆਇਆ ਕਿ ਚਲੋ ਹੋ ਜਾਂਦੀਆਂ ਨੇ ਗੱਲਾਂ ਹਨਾ, ਤੁਸੀਂ ਉਸ ਚੀਜ਼ ਨੂੰ ਸੋਰਟ ਕਰ ਸਕਦੇ ਸੀ ਉੱਥੇ, ਪਰ ਉਧਰੋਂ ਦੀ ਕੋਈ ਵੀ ਨਹੀਂ ਗਿਆ। ਸਾਨੂੰ ਕਹਿ ਦਿੰਦੇ ਕਿ ਐਸੀ ਐਵੇਂ ਅਰੇਂਜਮੈਂਟ ਕਰ ਦਿੰਦੇ ਨੇ, ਅਸੀਂ ਬਿਜ਼ੀ ਸੀ, ਕੁਛ ਸੀਗਾ, ਕੁਛ ਵੀ ਹੋ ਸਕਦਾ ਹੈ, ਨੋ ਡਾਊਟ, ਪਰ ਤੁਸੀਂ ਸਾਨੂੰ ਕਹਿ ਦਿੰਦੇ, ਆਂਦੇ, ਸਾਡੇ ਨਾਲ ਗੱਲ ਸੋਰਟ ਆਊਟ ਕਰਦੇ, ਅਸੀਂ ਨਹੀਂ ਕਰਦੇ। ਹੋ ਜਾਂਦਾ, ਸਾਰਿਆਂ ਤੋਂ ਹੁੰਦਾ ਆ, ਆਰਗੇਨਾਈਜ਼ਰਸ ਬਿਜ਼ੀ ਹੋਣਗੇ, ਮੈਂ ਮੰਨਦੀ ਹਾਂ, ਪਰ ਇਹ ਚੀਜ਼ਾਂ ਵੀ ਤਾਂ ਸੋਰਟ ਆਊਟ ਹੋ ਸਕਦੀਆਂ ਸੀ ਨਾ। ਤੇ ਤੁਸੀਂ ਲਾਲ ਉਹ ਕਾਰਪੇਟ ਵਿਛਾਇਆ, ਕਿਉਂ ਵਿਛਾਇਆ? ਉਹਦਾ ਕੀ ਮਤਲਬ ਹੈ? ਮਾਈਕ ਰੱਖਣ ਦੀ ਉੱਥੇ ਜਗ੍ਹਾ ਨਹੀਂ ਹੈਗੀ, ਕੁਛ ਉੱਥੇ ਕਰਨ ਦੀ ਜਗ੍ਹਾ ਨਹੀਂ ਹੈਗੀ, ਇੱਕ ਖੂੰਜੇ 'ਚ ਸਾਰੇ ਮੀਡੀਆ ਨੂੰ ਵਾੜਤਾ, ਜਿਵੇਂ ਸ਼ੈਲਟਰ ਦੇ ਵਿੱਚ, ਮਤਲਬ ਤੁਸੀਂ ਕਹਿ ਲਓ ਕਿ ਜਾਨਵਰਾਂ ਨੂੰ ਘੁਸੇੜ ਦਿੱਤਾ ਗਿਆ ਹੁੰਦਾ ਆ।
ਬਿਲਕੁਲ। ਮਨਪ੍ਰੀਤ ਜੀ ਉੱਥੇ ਮੌਕੇ ਤੇ ਮੌਜੂਦ ਸੀ, ਸ਼ਾਇਦ ਸੈਲੀਬ੍ਰਿਟੀਆਂ ਦੇ ਮਨ ਦੇ ਵਿੱਚ ਸਵਾਲ ਪਹਿਲਾਂ ਤੋਂ ਹੀ ਹੋ ਸਕਦਾ ਹੈ ਕਿ Media ਸਾਨੂੰ ਸਵਾਲ ਕਰੇਗੀ ਕਿ ਤੁਸੀਂ ਥੋੜੀ ਹੀ ਦੇਰ ਪਹਿਲਾਂ, ਕਿਉਂਕਿ ਦੋ ਚੌਂਕ ਅੱਗੇ ਹੀ PCA stadium ਤੋਂ ਦੋ ਚੌਂਕ ਅੱਗੇ ਹੀ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਜਸਵਿੰਦਰ ਭੱਲਾ ਜੀ ਦਾ, ਤੇ ਉਸ ਤੋਂ ਦੋ ਚੌਂਕ ਉਰੇ ਅਵਾਰਡ ਫੰਕਸ਼ਨ ਸ਼ੋਅ ਚੱਲ ਰਿਹਾ ਸੀ। ਕੁਝ ਹੀ ਘੰਟਿਆਂ ਦੇ ਗੈਪ ਦੇ ਬਾਅਦ ਕਹਿ ਸਕਦੇ ਹਾਂ ਹੱਲੇ ਉਹਨਾਂ ਦਾ ਸਿਵਾ ਠੰਡਾ ਵੀ ਨਹੀਂ ਸੀ ਹੋਇਆ, ਉੱਥੇ ਦੋ ਚੌਂਕ ਉਰੇ ਪੰਜਾਬੀ ਇੰਡਸਟਰੀ ਦੇ ਵਿੱਚ ਨਾਚ ਗਾਣਾ ਸ਼ੁਰੂ ਹੋ ਗਿਆ ਸੀ, ਅਵਾਰਡ ਫੰਕਸ਼ਨ ਸ਼ੁਰੂ ਹੋ ਗਏ ਸੀ।
ਬਿਲਕੁਲ।
ਪੋਸਟਪੋਨ ਵੀ ਹੋ ਸਕਦਾ ਸੀ ਇਹ ਸ਼ੋਅ, ਮੰਨਦੇ ਆ ਕਿ ਪੈਸੇ ਲੱਗੇ ਸੀ, ਬਟ ਕਿਤੇ ਨਾ ਕਿਤੇ ਜੇਕਰ ਇੰਡਸਟਰੀ ਦੀ ਗੱਲ ਕਰੀਏ, ਬਾਲੀਵੁੱਡ ਇੰਡਸਟਰੀ ਦੇ ਵੱਡਾ ਘਾਟਾ ਹੈ, ਕਿਉਂਕਿ ਹਰ ਇੱਕ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਨੂੰ ਦੇਖਿਆ ਜਾਂਦਾ ਸੀ। ਮਨਪ੍ਰੀਤ, ਤੁਸੀਂ ਕੀ ਕਹਿਣਾ ਚਾਹੋਗੇ? ਅੱਗੇ ਵੀ ਅਵਾਰਡ ਫੰਕਸ਼ਨਸ ਹੁਣ ਆਣਗੇ, Media ਕਵਰ ਕਰਨ ਚਾਹੇਗੀ?
ਮੈਨੂੰ ਲੱਗਦਾ ਕਿ ਨਹੀਂ, ਕਿਉਂਕਿ ਦੇਖੋ, ਜੇ ਤੁਸੀਂ Media ਨੂੰ ਸੱਦ ਰਹੇ ਹੋ, Media ਭਾਵੇਂ ਵੈਬ ਦੀ ਹੈ ਭਾਵੇਂ ਸੈਟੇਲਾਈਟ ਦੀ ਹੈ, Media Media ਹੁੰਦੀ ਹੈ, ਤੁਹਾਡੀ ਗੱਲ ਉੱਥੇ ਤੱਕ ਲੈ ਕੇ ਆਉਂਦੀ ਹੈ। ਤੁਹਾਡੇ ਜੇ ਕੁਝ ਕਿਸੇ ਨਾਲ ਭਾਣਾ ਵੀ ਵਾਪਰ ਜਾਂਦਾ ਜਾਂ ਫਿਰ ਨਾ ਇਨਸਾਫੀ ਹੁੰਦੀ ਹੈ, ਉਹ ਵੀ ਲੋਕਾਂ ਤੱਕ ਪਹੁੰਚਾਉਂਦੀ ਹੈ, ਉਹਨਾਂ ਨੂੰ ਵੀ ਇਨਸਾਫ ਦਿਵਾਉਂਦੀ ਹੈ। ਫਿਰ Media ਦੀ ਕਦਰ ਕਿਉਂ ਨਹੀਂ? Media ਇੱਕ ਜ਼ਰੀਆ ਹੈ, ਇੱਕ ਚੌਥਾ ਪਿੱਲਰ ਹੈ ਕਿ ਉਹ ਤੁਹਾਡੇ ਲਈ ਸਟੈਂਡ ਲੈਂਦੀ ਹੈ, ਦੁਨੀਆ ਤੱਕ ਤੁਹਾਡੀ ਗੱਲ ਲੈ ਕੇ ਜਾਂਦੀ ਹੈ। ਫਿਰ ਉਸ ਨੂੰ ਤੁਸੀਂ ਸੱਦਿਆ ਤੇ ਉਹਨਾਂ ਦੀ ਤੁਸੀਂ ਇਨਸਲਟ ਕਰ ਰਹੇ ਹੋ।
ਬਿਲਕੁਲ
ਕਿਉਂਕਿ ਦੇਖੋ, ਸਾਡਾ ਵੀ ਕੁਝ Media ਵੀ ਕੋਈ ਪੱਥਰ ਤਾਂ ਹੈ ਨਹੀਂ, ਉਹਦੇ ਅੰਦਰ ਵੀ ਫੀਲਿੰਗਸ ਨੇ, ਉਹਦੇ ਅੰਦਰ ਵੀ ਇਮੋਸ਼ਨਸ ਨੇ। ਤੁਸੀਂ ਸਾਨੂੰ ਸੱਦ ਰਹੇ ਹੋ ਤੇ ਕਿਹਾ ਜਾ ਰਿਹਾ ਕਿ ਬਾਲੀਵੁੱਡ ਦੀ ਸਾਰੀ Media ਅੰਦਰ ਹੈ, ਕਿਉਂ?
ਬਿਲਕੁਲ।
ਤੇ ਪੰਜਾਬੀ Media ਦੀ
ਦਿੱਲੀ ਦਾ Media ਅੰਦਰ ਸੀ ਤੇ Punjab ਦਾ Media ਬਾਹਰ ਸੀ।
ਬਿਲਕੁਲ ਬਿਲਕੁਲ, ਤੇ ਸੈਟੇਲਾਈਟ ਚੈਨਲ ਸਾਰੇ ਅੰਦਰ ਸੀਗੇ, ਕਿਉਂ?
ਬਿਲਕੁਲ।
ਤੁਸੀਂ ਦਿੱਲੀ ਦੇ Media ਨੂੰ ਸਾਰਿਆਂ ਨੂੰ ਅੰਦਰ ਸੱਦਿਆ ਹੋਇਆ ਤੇ ਪੰਜਾਬੀ Media ਨੂੰ ਤੁਸੀਂ ਬਾਹਰ ਰੱਖਿਆ ਹੋਇਆ, ਤੇ ਉਹ ਵੀ ਤੁਸੀਂ ਇੱਕ ਰੈੱਡ ਕਾਰਪੇਟ ਤੇ ਕਹਿ ਰਹੇ ਹੋ ਕਿ ਕੋਈ ਆ ਹੀ ਨਹੀਂ ਰਿਹਾ। ਤੇ ਈਵਨ ਅਸੀਂ ਜਦੋਂ 1 to 1 ਕਰ ਰਹੇ ਹਾਂ ਤੇ ਤੁਸੀਂ ਪਹਿਲੀ ਗੱਲ ਤਾਂ ਰੈੱਡ ਕਾਰਪੇਟ ਤੇ ਕਿਸੇ ਨੂੰ ਲੈ ਕੇ ਨਹੀਂ ਆ ਰਹੇ, ਤੇ ਜਦੋਂ ਅਸੀਂ 1 to 1 ਕਰ ਰਹੇ ਤੇ ਸਾਨੂੰ ਰੋਕਿਆ ਜਾ ਰਿਹਾ,
ਅੱਛਾ, ਬਿਲਕੁਲ।
ਸਾਨੂੰ ਪਿੱਛੋਂ ਦੀ ਵੀ ਕਵਰ ਨਹੀਂ ਕੀਤਾ ਜਾ ਰਿਹਾ।
ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੀ ਹੈ, ਬੀਤੇ ਦਿਨੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਖੂਬ। ਇਸ ਵਾਰ ਫਿਲਮ ਫੇਅਰ ਫੈਸਟੀਵਲ ਕਿਸ ਗੱਲੋਂ ਚਰਚਾ ਦੇ ਵਿੱਚ ਆਇਆ ਕਿ Media ਨੂੰ ਫਿਲਮ ਫੇਅਰ ਫੈਸਟੀਵਲ ਦੇ ਅੰਦਰ ਨਹੀਂ ਜਾਣ ਦਿੱਤਾ, ਕਿਉਂਕਿ ਉਹਨਾਂ ਨੂੰ ਡਰ ਸੀ ਸੈਲੀਬ੍ਰਿਟੀ ਵੀ ਰੈੱਡ ਕਾਰਪੇਟ ਤੋਂ ਨਹੀਂ ਨਿਕਲੇ। ਰੈੱਡ ਕਾਰਪੇਟ ਤੋਂ ਨਿਕਲਣ ਦੀ ਬਜਾਏ ਪਿਛਲੇ ਗੇਟ ਤੋਂ ਨਿਕਲ ਰਹੇ ਸੀ, ਕਿਉਂਕਿ ਸਾਰਿਆਂ ਦੇ ਮਨਾਂ ਦੇ ਵਿੱਚ ਡਰ ਸੀ ਕਿ Media ਸਵਾਲ ਪੁੱਛੇਗਾ ਕਿ ਜਸਵਿੰਦਰ ਭੱਲਾ ਦੇ ਸੰਸਕਾਰ ਤੋਂ ਬਾਅਦ ਕੀ ਇਹ ਫਿਲਮ ਫੇਅਰ ਫੈਸਟੀਵਲ ਜ਼ਰੂਰੀ ਸੀ। ਇਹ ਵੱਡੇ ਸਵਾਲ ਇੰਡਸਟਰੀ 'ਚ ਵੀ ਖੜੇ ਹੁੰਦੇ ਨੇ, ਕਿਉਂਕਿ ਨੀਰੂ ਬਾਜਵਾ ਪਹੁੰਚਦੇ ਨੇ, ਨੀਰੂ ਬਾਜਵਾ ਉੱਥੇ ਪਹਿਲਾਂ ਸੰਸਕਾਰ ਤੇ ਪਹੁੰਚਦੇ ਨੇ, ਫਿਰ ਦੋ ਚੌਂਕ ਪਿੱਛੇ ਅਵਾਰਡ ਲੈਣ ਲਈ ਆ ਜਾਂਦੇ ਨੇ। ਹੰਸਰਾਜ ਹੰਸ ਸਾਹਿਬ ਵੀ ਪਹੁੰਚਦੇ ਨੇ, ਸੰਸਕਾਰ ਦੇ ਉੱਤੇ ਪਹੁੰਚ ਕੇ ਸਾਰਿਆਂ ਦੀਆਂ ਅੱਖਾਂ ਦੇਖਿਆ ਗਿਆ ਸੀ ਨਮ ਸੀ, ਪਰ ਸ਼ਾਮ ਦੇ ਵੇਲੇ ਅਵਾਰਡ ਫੰਕਸ਼ਨ ਤੇ ਪਹੁੰਚ ਜਾਂਦੇ ਨੇ।
ਹਾਲਾਂਕਿ ਉਹਨਾਂ ਨੇ ਜ਼ਿਕਰ ਕਰਿਆ, ਹੰਸਰਾਜ ਹੰਸ ਜੀ ਨੇ ਜ਼ਿਕਰ ਕਰਿਆ, ਗੁੱਗੂ ਗਿੱਲ ਜੀ ਨੇ ਜ਼ਿਕਰ ਕਰਿਆ ਇਸ ਗੱਲ ਦਾ ਕਿ ਹਾਂ, ਅੱਜ ਜਿਹੜਾ ਕਿ ਇਹ ਚੀਜ਼ ਹੋਈ ਹੈ, ਸਾਨੂੰ ਜਿਹੜਾ ਘਾਟਾ ਪਿਆ ਆ ਤੇ ਉਹ ਉੱਥੇ ਪਹੁੰਚੇ ਨੇ। ਪਰ ਕੱਲਾ ਤੇ ਕਈ ਲੋਕਾਂ ਦਾ ਨਾ ਇਹ ਵੀ ਕਹਿਣਾ ਹੈ ਕਿ Media ਨੂੰ ਅੰਦਰ ਨਹੀਂ ਭੇਜਿਆ ਗਿਆ ਤੇ ਤਾਂ ਕਰਕੇ ਜਿਹੜਾ ਕਿ Media ਰੌਲਾ ਪਾ ਰਹੀ ਹੈ। ਪਰ ਮੈਂ ਇਹ ਦੱਸ ਦਵਾਂ ਕਿ Media ਦੇ ਮੂਹਰੇ ਇੱਕ ਰੈੱਡ ਕਾਰਪੇਟ ਸੀਗਾ, ਉਸ ਤੋਂ ਵੀ ਕੋਈ ਨਹੀਂ ਸੀ ਲੰਘ ਰਿਹਾ ਤੇ Media ਦਾ ਰੌਲਾ ਪਾਣਾ ਬਣਦਾ ਹੈ ਕਿਉਂਕਿ ਪੰਜਾਬੀ Media ਨੂੰ ਕਿਉਂ ਨਹੀਂ ਅੰਦਰ ਭੇਜਿਆ ਗਿਆ, ਕਿ ਸਾਡੀ ਇੰਨੀ ਕੁ ਇੱਜ਼ਤ ਆ। ਫਿਰ ਤੁਸੀਂ ਸਾਨੂੰ ਜਦੋਂ ਆਪਾਂ ਹੋਰ ਗੱਲ ਕਰਦੇ, ਪ੍ਰਮੋਸ਼ਨਸ ਹੁੰਦੀਆਂ ਨੇ, ਐਕਟਰਸ ਕਿਵੇਂ ਮਿਲਦੇ ਨੇ?
ਜੀ ਬਿਲਕੁਲ
ਸਪੈਸ਼ਲ 1 to 1 ਕਰਾਏ ਜਾਂਦੇ ਨੇ, ਸਪੈਸ਼ਲ ਇੰਟਰਵਿਊਜ਼ ਹੁੰਦੇ ਨੇ, ਉਹਦਾ ਕੀ?
ਬਿਲਕੁਲ ਬਿਲਕੁਲ, ਪੱਤਰਕਾਰਾਂ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਜਦ ਪ੍ਰਮੋਸ਼ਨਾਂ ਹੁੰਦੀਆਂ ਨੇ ਉਦੋਂ ਤਾਂ ਸਾਨੂੰ ਬੜਾ ਜੀ ਜੀ ਕਰਦੇ ਨੇ, ਜਦ ਫਿਲਮਫੇਅਰ ਫੈਸਟੀਵਲ ਹੋਇਆ ਤਾਂ ਬਦਸਲੂਕੀ ਕੀਤੀ ਗਈ Media ਦੇ ਨਾਲ। ਸ਼ਾਇਦ ਉਹਨਾਂ ਦੇ ਮਨਾਂ ਦੇ ਵਿੱਚ ਵੀ ਡਰ ਹੋਊਗਾ ਕਿ ਇਹ ਸਵਾਲ ਜ਼ਰੂਰ ਕਰਨਗੇ, ਤਾਂ ਹੀ ਹਿਮਾਂਸ਼ੀ ਖੁਰਾਨਾ ਵਰਗੇ ਵੱਡੀ ਵੱਡੀ ਐਕਟਰੈਸ ਜਿਹੜੀਆਂ ਰੈੱਡ ਕਾਰਪੇਟ ਤੋਂ ਨਹੀਂ ਗਈਆਂ, ਪਿੱਛੋਂ ਦੀ ਲੰਘਾ ਦਿੱਤਾ ਗਿਆ, ਜਿਸ ਤੋਂ ਬਾਅਦ ਹੋਰ ਵੀ ਕਈ ਸੈਲੀਬ੍ਰਿਟੀ ਆਉਂਦੇ ਨੇ, ਉਹ ਰੈੱਡ ਕਾਰਪੇਟ ਦੇ ਉੱਤੇ ਨਹੀਂ ਬਲਕਿ ਪਿੱਛੋਂ ਦੀ ਲੰਘ ਜਾਂਦੇ ਨੇ।